ਜੀ, ਸਾਡੇ ਕੋਲੇ ਜੀ ਗੁਰਵਿੰਦਰ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਭੱਟ ਮਾਜਰਾ ਨੇ ਬਿਆਨ ਦਿੱਤਾ ਹੈ ਵੀ ਉਹ 5 ਤਰੀਕ ਸ਼ਾਮ ਨੂੰ ਆਪਣੇ ਪਿੰਡ ਤੋਂ ਭਗੌਰੇ ਵੱਲ ਨੂੰ ਆ ਰਿਹਾ ਸੀ। ਜਦੋਂ ਭਗੌਰੇ ਵੱਲ ਨੂੰ ਆਇਆ ਤਾਂ ਉਹਦੇ ਮੋਟਰਸਾਈਕਲ ਤੇ ਤਿੰਨ ਮੁੰਡੇ ਸੀਗੇ, ਉਹਨਾਂ ਨੇ ਆ ਕੇ ਇਹਨੂੰ ਰੋਕਿਆ ਤੇ ਉਹਨੂੰ ਰੋਕ ਕੇ ਉਹਨੂੰ ਕੁੱਟਮਾਰ ਕੀਤੀ ਅਤੇ ਉਹਦਾ ਮੋਟਰਸਾਈਕਲ ਵੀ ਖੋਹ ਕੇ ਲੈ ਗਏ ਤੇ ਉਹਦਾ ਮੋਬਾਈਲ ਵੀ ਖੋਹ ਕੇ ਲੈ ਗਏ ਤੇ ਕੁਛ ਨਕਦੀ ਸੀ, ਉਹ ਵੀ ਖੋਹ ਕੇ ਲੈ ਗਏ। ਉਹ ਤੋਂ ਬਾਅਦ ਅਸੀਂ ਤੁਰੰਤ ਉਹਦੇ ਖਿਲਾਫ, ਅਣਪਛਾਤੇ ਬੰਦਿਆਂ ਦੇ ਖਿਲਾਫ FIR number 129 ਸੰਬੰਧਿਤ ਧਾਰਾ ਦੀਆਂ ਤਹਿਤ, BNS ਦੇ ਤਹਿਤ ਪਰਚਾ ਦਰਜ ਕਰਤਾ ਥਾਣਾ ਘਨੌਰ ਦੇ ਵਿੱਚ। ਤੇ SHO ਜਿਹੜੇ ਸਾਹਿਬ ਸਿੰਘ ਨੇ, ਉਹਨਾਂ ਨੇ ਫੌਰੀ ਕਾਰਵਾਈ ਕਰਦੇ ਹੋਏ ਉਹਦੇ ਵਿੱਚੋਂ ਦੋ ਬੰਦੇ ਅਰੈਸਟ ਕਰ ਲਏ, ਜਿਹੜੇ 24 ਘੰਟਿਆਂ 'ਚ ਕਰ ਲਏ, ਜਿਹਦਾ ਇੱਕ ਤਾਂ ਗੁਰਮੀਤ ਸਿੰਘ ਤੇ ਇੱਕ ਕੁਲਦੀਪ ਸਿੰਘ। ਇਹ ਦੋਨੇ ਜਣੇ ਰੁੜਕੇ ਪਿੰਡ ਦੇ ਨੇ। ਇਹ ਅਰੈਸਟ ਕਰ ਲਏ ਤੇ ਉਹਨਾਂ ਤੋਂ ਮੋਬਾਈਲ ਜਿਹੜਾ ਵਨ ਪਲੱਸ ਦਾ ਸੀ, ਉਹ ਰਿਕਵਰ ਕਰਾ ਲਿਆ। ਉਹ ਤੋਂ ਬਾਅਦ ਅਗਲੇ ਦਿਨ ਉਹਨਾਂ ਦੀ ਪੁੱਛਗਿੱਛ ਤੋਂ ਤੀਜਾ ਜਿਹੜਾ ਉਹਨਾਂ ਦਾ ਸਾਥੀ ਸੀਗਾ, ਉਹ ਵੀ ਰਿਕਵਰ ਕਰ ਲਿਆ ਤੇ ਉਹਦੇ ਕੋਲੋਂ ਬੁਲਟ ਮੋਟਰਸਾਈਕਲ, ਦਵਿੰਦਰ ਸਿੰਘ ਤੋਂ ਬੁਲਟ ਮੋਟਰਸਾਈਕਲ ਰਿਕਵਰ ਕਰ ਲਿਆ ਤੇ ਨਾਲ ਹੀ ਜਿਹੜੇ ਮੋਟਰਸਾਈਕਲ ਤੇ ਉਹ ਵਾਰਦਾਤ ਕਰਨ ਆਏ ਸੀਗੇ, ਉਹ ਵੀ ਮੋਟਰਸਾਈਕਲ ਰਿਕਵਰ ਕਰ ਲਿਆ। ਤਾਂ ਕਰਕੇ ਜਿਹੜੀ ਖੋਹ ਹੋਈ ਸੀ, ਇਹ ਬਹੁਤ ਜਲਦੀ ਇਹਨਾਂ ਨੇ ਤਿੰਨੇ ਦੋਸ਼ੀ, ਮੋਟਰਸਾਈਕਲ, ਬੁਲਟ ਤੇ ਬਾਕੀ ਮੋਬਾਈਲ, ਸਾਰੀ ਚੀਜ਼ ਰਿਕਵਰ ਕਰ ਲਈ। ਇਹ ਬੜਾ ਵਧੀਆ ਕੰਮ ਹੋਇਆ। ਇਹਦੇ ਨਾਲ ਮਤਲਬ ਜਿਹੜੇ ਇਲਾਕੇ ਛੋਟੀਆਂ-ਮੋਟੀਆਂ ਕਈ ਵਾਰਦਾਤਾਂ ਹੋ ਰਹੀਆਂ, ਉਹਨਾਂ ਨੂੰ ਠੱਲ੍ਹ ਪਏਗੀ। ਤੇ ਇਸ ਦੇ ਦੌਰਾਨ ਹੀ ਇਹਨਾਂ ਨੇ ਇੱਕ ਹੋਰ FIR ਦਰਜ ਕੀਤੀ ਹੈ। ਉਹਦੇ ਵਿੱਚ ਵੀ ਇਹਨਾਂ ਨੇ ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਕੀਤਾ ਹੈ। ਸੋਨੀ ਖਾਨ ਮੁੰਡਾ ਫੜਿਆ ਤੇ ਸੋਨੀ ਖਾਨ ਅਤੇ ਉਸਕਾਰ ਸਿੰਘ, ਇਹ ਦੋ ਮੁੰਡੇ ਫੜੇ ਨੇ, ਇਹ ਰਾਜਪੁਰੇ ਦੇ ਨੇ। ਇਹਨਾਂ ਤੋਂ ਵੀ ਇੱਕ ਚੋਰੀ ਦਾ ਮੋਟਰਸਾਈਕਲ ਤੇ ਦੋ ਪੇਟੀਆਂ ਸ਼ਰਾਬ ਫੜੀਆਂ।
ਸਰ, ਜਿਹੜੇ ਰੁੜਕੇ ਦੇ ਫੜੇ ਹੈਗੇ ਮੁੰਡੇ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈਗਾ ਜੀ?
ਹਾਂਜੀ, ਇੱਕ ਬੰਦੇ ਤੇ ਪਰਚੇ ਦਰਜ ਹੈਗੇ।
ਹਾਂਜੀ।
ਹੈਗੇ ਆ ਜੀ, ਤਿੰਨਾਂ ਤੇ ਨਹੀਂ, ਇੱਕ ਦੋ ਬੰਦਿਆਂ ਦੇ ਪਰਚੇ, ਇੱਕ ਤੇ ਹੈਗੇ ਆ ਪਹਿਲਾਂ।
ਠੀਕ।
ਹਾਂਜੀ, ਇਹ ਪਹਿਲਾਂ ਵੀ ਵਾਰਦਾਤਾਂ ਕਰਦੇ ਨੇ। ਬਾਕੀ ਸਾਡੇ ਕੋਲੇ ਰਿਮਾਂਡ ਤੇ ਨੇ, ਹਜੇ ਹੋਰ ਪੁੱਛਗਿੱਛ ਚੱਲ ਰਹੀ ਹੈ।